ਮੈਂ ਤੈਨੂੰ ਫੇਰ ਮਿਲਾਂਗੀ ਅਗਲਾ ਭਾਗ। ਅੱਜ ਸਵੇਰ ਤੋਂ ਰੂਹੀ ਦਾ ਵਤੀਰਾ ਬਦਲਿਆ ਸੀ। ਗਜ਼ਲ ਨੇ ਆ ਕੇ ਰੂਹੀ ਨੂੰ ਕਿਹਾ, "ਰੂਹੀ, ਚੱਲ ਖੇਡਣ ਚੱਲਦੇ ਆਂ।" ਤਾਂ ਉਸਨੇ ਸਾਫ਼ ਮਨ੍ਹਾ ਕਰ ਦਿੱਤਾ, "ਮੈਂ ਨਹੀਂ ਖੇਡਣਾ, ਮੇਰਾ ਦਿਲ ਨਹੀਂ ਕਰ ਰਿਹਾ ਖੇਡਣ ਨੂੰ।" "ਚੰਗਾ ਕੋਈ ਨਾ, ਚੱਲ ਜਦੋਂ ਤੇਰਾ ਦਿਲ ਕਰੇ ਫਿਰ ਖੇਡਾਂਗੇ।" ਰੂਹੀ ਨੇ ਮੂੰਹ ਬਣਾ ਦੂਜੇ ਪਾਸੇ ਕਰ ਲਿਆ। "ਤੂੰ ਨਾਰਾਜ਼ ਹੈਂ ਮੇਰੇ ਤੋਂ?" "ਨਹੀਂ।" "ਫਿਰ ਬੋਲਦੀ ਕਿਉਂ ਨਹੀਂ? ਖੇਡਦੀ ਵੀ ਨਹੀਂ, ਰੋਟੀ ਵੀ ਮੇਰੇ ਨਾਲ ਨਹੀਂ ਖਾਧੀ।" "ਤੈਨੂੰ ਪਤਾ ਹੈ ਗਜ਼ਲ, ਪਹਿਲੋਂ ਮੈਂ ਕਦੇ ਆਪਣੇ ਪਾਪਾ ਜੀ ਨਾਲ ਸੌਂ ਜਾਇਆ ਕਰਦੀ ਸੀ, ਕਦੇ ਦਾਦੀ ਜੀ ਨਾਲ। ਤੂੰ ਆ ਕੇ ਸਾਰਾ ਕੰਮ ਖ਼ਰਾਬ ਕਰ ਦਿੱਤਾ। ਹੁਣ ਮੈਨੂੰ ਤੇਰੇ ਨਾਲ ਹੀ ਸੌਣਾ ਪੈਂਦਾ ਹੈ। ਮੰਮੀ ਕਹਿੰਦੇ ਨੇ ਤੇਰਾ ਦਿਲ ਲਗਾਉਣਾ ਸਾਡੇ ਘਰ ਤੈਨੂੰ ਇਕੱਲਾ ਨਹੀਂ ਮਹਿਸੂਸ ਹੋਵੇ।" ਰੂਹੀ ਨੇ ਨਾਰਾਜ਼ ਹੁੰਦੀ ਨੇ ਕਿਹਾ। ਗਜ਼ਲ ਇੱਕਦਮ ਚੁੱਪ ਹੋ ਗਈ। ਫਿਰ ਕੁਝ ਸੋਚ ਕੇ ਬੋਲੀ, "ਤੂੰ ਇਸ ਲਈ ਨਾਰਾਜ਼ ਹੈਂ? ਤੇਰਾ ਜਦੋਂ ਦਿਲ ਕਰੇ ਤੂੰ ਆਪਣੇ ਪਾਪਾ ਜੀ ਨਾਲ ਜਾਂ ਦਾਦੀ ਜੀ ਨਾਲ ਸੌਂ ਜਾਇਆ ਕਰ। ਮੈਂ ਹੁਣ ਵੱਡੀ ਹੋ ਗਈ ਹਾਂ। ਮੰਮੀ ਕਹਿੰਦੇ ਸੀ ਮੈਨੂੰ ਡਰ ਨਹੀਂ ਲੱਗੇਗਾ ਇਕੱਲੀ ਨੂੰ।" ਰੂਹੀ ਉਸਦੇ ਜਵਾਬ ਤੋਂ ਖੁਸ਼ ਹੋ ਗਈ। ਉਸਨੇ ਹੁਣ ਗਜ਼ਲ ਨਾਲ ਵਾਪਸ ਦੋਸਤੀ ਕਰ ਲਈ। ਰਾਤ ਨੂੰ ਦੋਨੋਂ ਪੜ੍ਹਨ ਬੈਠ ਗਈਆਂ ਤੇ ਗਜ਼ਲ ਦੀ ਜ਼ਰਾ ਅੱਖ ਲੱਗੀ ਤਾਂ ਰੂਹੀ ਅੱਜ ਸੌਣ ਲਈ ਦਾਦੀ ਕੋਲ ਚਲੀ ਗਈ। ਅੱਧੀ ਕੁ ਰਾਤ ਵੇਲੇ ਗਜ਼ਲ ਦੀ ਅੱਖ ਖੁੱਲ੍ਹੀ ਤਾਂ ਕਮਰੇ ਵਿੱਚ ਉਹ ਇਕੱਲੀ ਸੀ। ਉਸ ਨੂੰ ਇਕੱਲੀ ਨੂੰ ਡਰ ਲੱਗਣ ਲੱਗ ਗਿਆ। ਉਹ ਦਾਦੀ ਦਾ ਦੱਸਿਆ ਪਾਠ ਕਰਨ ਲੱਗ ਗਈ, ਪਰ ਡਰ ਅਜੇ ਵੀ ਜਾ ਨਹੀਂ ਰਿਹਾ ਸੀ। ਉਸ ਨੂੰ ਆਪਣੀ ਮਾਂ ਦੀ ਬਹੁਤ ਯਾਦ ਆਉਣ ਲੱਗ ਗਈ। ਭੋਲੀਆਂ ਅੱਖਾਂ ਵਿੱਚੋਂ ਹੰਝੂ ਨਿਕਲ ਰਹੇ ਸੀ ਤੇ ਫਿਰ ਖ਼ਿਆਲ ਆਇਆ ਕਿ ਮਾਂ ਦੀ ਸਲਵਾਰ ਕਮੀਜ਼ ਉਸਦੇ ਕੱਪੜਿਆਂ ਵਿੱਚ ਸੀ। ਗਜ਼ਲ ਨੇ ਅਲਮਾਰੀ ਤੋਂ ਮਾਂ ਦੇ ਕੱਪੜੇ ਕੱਢੇ ਤੇ ਆਪਣੇ ਨਾਲ ਬੈੱਡ 'ਤੇ ਵਿਛਾ ਲਏ ਤੇ ਮਾਂ-ਮਾਂ ਕਹਿੰਦੀ ਪਤਾ ਨਹੀਂ ਕਦੋਂ ਉਸਨੂੰ ਨੀਂਦ ਆ ਗਈ। ਸਵੇਰੇ ਮਾਮੀ ਕਮਰੇ ਵਿੱਚ ਆਈ ਤਾਂ ਗਜ਼ਲ ਬੁਖ਼ਾਰ ਨਾਲ ਤਪ ਰਹੀ ਸੀ। ਰੂਹੀ ਵੀ ਕਮਰੇ ਵਿੱਚ ਨਹੀਂ ਸੀ। ਉਸਨੇ ਫਟਾਫਟ ਗਜ਼ਲ ਦਾ ਬੁਖ਼ਾਰ ਦੇਖਿਆ ਤੇ ਡਾਕਟਰ ਨੂੰ ਫ਼ੋਨ ਕਰਕੇ ਉਸਦੀ ਦਵਾਈ ਕਰਵਾਈ। ਰੂਹੀ ਨੂੰ ਗਜ਼ਲ ਨੂੰ ਇਕੱਲੀ ਛੱਡ ਕੇ ਜਾਣ 'ਤੇ ਡਾਂਟ ਵੀ ਲੱਗੀ। ਦਿਨ ਨਿਕਲਦੇ ਜਾ ਰਹੇ ਸੀ। ਜਦੋਂ ਕਦੋਂ ਛੁੱਟੀਆਂ ਹੁੰਦੀਆਂ ਤਾਂ ਗਜ਼ਲ ਘਰ ਜਾਂਦੀ, ਉਡੀਕਦੀ ਰਹਿੰਦੀ ਕਦੋਂ ਛੁੱਟੀਆਂ ਹੋਣਗੀਆਂ। ਘਰ ਵੀਰ ਨੂੰ ਮਾਂ ਤੇ ਦਾਦੀ ਨਾਲ ਰਹਿੰਦੇ ਦੇਖ ਉਸਨੂੰ ਚੰਗਾ ਨਾ ਲੱਗਦਾ। ਹਰ ਵਾਰ ਮਾਂ ਨੂੰ ਕਹਿੰਦੀ, ਘਰ ਆਉਣ ਦਾ ਤਾਂ ਮੈਂ ਕਹਿ ਕੇ ਟਾਲ ਦਿੰਦੀ ਕਿ ਪਾਪਾ ਨੇ ਜਲਦੀ ਆ ਜਾਣਾ, ਫਿਰ ਤੂੰ ਘਰ ਹੀ ਰਹਿਣਾ ਹੈ। ਇੰਜ ਕਰਦੇ ਕਦੋਂ 5 ਸਾਲ ਨਿਕਲ ਗਏ, ਕੁਝ ਪਤਾ ਹੀ ਨਾ ਚੱਲਿਆ। ਮੁਸਕਾਨ ਹੁਣ ਘਟਦੀ ਗਈ। ਭੋਲਾ ਚਿਹਰਾ ਹੁਣ ਸ਼ਾਂਤ ਹੋ ਗਿਆ ਸੀ ਤੇ ਅੰਦਰ ਇੱਕ ਇਕੱਲਾਪਣ ਇੰਜ ਪਸਰ ਗਿਆ ਸੀ ਜਿਵੇਂ ਰੂਹ ਨੇ ਦਿਲ ਨੂੰ ਸਮਝਾ ਦਿੱਤਾ ਹੋਵੇ।
ਤੂੰ ਇਕੱਲਾ ਹੈਂ।" ਖ਼ਿਆਲ, ਜਜ਼ਬਾਤ, ਸਰੀਰ ਸਮੇਂ ਦੇ ਨਾਲ ਵਧ ਗਿਆ ਤੇ ਨਾਲ ਹੀ ਇੱਕ ਸ਼ਿਕਵਾ ਵੀ ਇਕੱਲੇ ਹੋਣ ਦਾ, ਰਾਤਾਂ ਨੂੰ ਰੋਣ ਦਾ, ਖੁੱਲ੍ਹ ਕੇ ਕੁਝ ਨਾ ਕਹਿ ਸਕਣ ਦਾ। ਨਾ ਕੋਈ ਜ਼ਿੱਦ, ਨਾ ਫ਼ਰਮਾਇਸ਼। ਰੂਹੀ ਜਿੰਨੀ ਚਲਾਕ ਸੀ, ਗ਼ਜ਼ਲ ਉਤਨੀ ਹੀ ਭੋਲੀ, ਦਿਲ ਦੀ ਸਾਫ਼ ਤੇ ਨੇਕ। ਦਸਵੀਂ ਦੇ ਪੇਪਰ ਹੋ ਗਏ ਤੇ ਬੜੇ ਚੰਗੇ ਨੰਬਰ ਲੈ ਕੇ ਦੋਨੋਂ ਪਾਸ ਹੋ ਗਈਆਂ। ਨਾਲ ਹੀ ਗ਼ਜ਼ਲ ਨੂੰ ਹੁਣ ਉਮੀਦ ਹੋ ਗਈ ਸੀ ਕਿ ਉਸਦੇ ਪਾਪਾ ਜੀ ਨੇ ਜਲਦੀ ਆ ਜਾਣਾ ਹੈ। ਉਹ ਹੁਣ ਆਪਣੇ ਘਰ ਚਲੀ ਜਾਏਗੀ। ਹੁਣ ਉਹ ਖੁਸ਼ ਹੁੰਦੀ ਤੇ ਰੂਹੀ ਨੂੰ ਦੱਸਦੀ ਕਿ ਮਾਮਾ ਜੀ ਨਾਲ ਗੱਲ ਕਰਦੇ ਉਸ ਨੇ ਆਪਣੇ ਪਾਪਾ ਜੀ ਨੂੰ ਸੁਣਿਆ ਸੀ, ਉਹ ਇਸ ਸਾਲ ਵਾਪਸ ਆ ਜਾਣਗੇ ਤੇ ਫਿਰ ਉਹ ਵੀ ਘਰ ਚਲੀ ਜਾਏਗੀ। ਪਰ ਰੂਹੀ ਨੂੰ ਯਕੀਨ ਨਹੀਂ ਸੀ। ਉਹ ਕਹਿੰਦੀ, "ਤੁਹਾਡੇ ਪਿੰਡ ਕਿਹੜਾ ਕਾਲਜ ਹੈ? ਤੂੰ ਇੱਥੇ ਹੀ ਰਹਿਣਾ, ਅਗਲੀ ਪੜ੍ਹਾਈ ਕਰਨ ਲਈ ਐਵੇਂ ਖ਼ੁਆਬ ਨਾ ਦੇਖਦੀ ਰਿਹਾ ਕਰ। ਵੈਸੇ ਵੀ ਮੇਰੀ ਮੰਮੀ ਤੈਨੂੰ ਜ਼ਿਆਦਾ ਪਿਆਰ ਕਰਦੇ ਨੇ, ਫਿਰ ਕੀ ਦੁੱਖ ਤੈਨੂੰ?"